ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਸਵਾਗਤ ਹੈ ਜੀ ਤੁਹਾਡਾ sandhu badarpuria dairy farm ਦੇ ਵਿੱਚ। ਆਸ ਕਰਦੇ ਹਾਂ ਜੀ ਜੋ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਆ ਰੋਜ਼ ਰੋਜ਼ਾਨਾ ਤੁਹਾਨੂੰ ਵੀਡੀਓ ਅਪਲੋਡ ਕਰਾਈ ਦੀਆਂ, ਵਿਖਾਈ ਦੀਆਂ, ਜਾਇਜ਼ ਤੋਂ ਜਾਇਜ਼ ਕੀਮਤ ਵਾਲੇ ਪਸ਼ੂ ਦਿਖਾਈ ਦੇ ਆ। ਤੁਹਾਡਾ ਫਰਜ਼ ਬਣਦਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਠੀਕ ਹੈ ਜੀ। ਤੇ ਬਾਕੀ ਡਿਟੇਲ ਬਾਈ ਤੋਂ ਲੈਨੇ ਆ। ਜਿੱਥੋਂ ਵੀ ਪਸ਼ੂ ਖਰੀਦਣਾ, ਖਰੀਦਦਾਰੀ ਕਰਨੀ, ਨਰਖ ਪਰਖ ਕਰਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਆ। ਤੇ ਬਾਕੀ ਆਓ ਡਿਟੇਲ ਬਾਈ ਤੋਂ ਲਈਏ, ਪੁੱਛੀਏ ਕੀ ਦੁੱਧ ਵਾਰ ਤੇ ਕੀ ਮੁੱਲ ਇਹਦਾ ਕਰਦੇ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ, ਠੀਕ ਜੇ?
ਹਾਂਜੀ ਵਧੀਆ, ਕਿਰਪਾ ਜੀ।
ਵਧੀਆ ਜੀ, ਚਾਹੀਦਾ। ਤੇ ਕੀ ਨਾਮ ਹੈ ਸਭ ਤੋਂ ਪਹਿਲਾਂ ਆਪ ਜੀ ਦਾ?
ਮੇਰਾ ਨਾਂ ਜਗਜੀਤ ਸਿੰਘ ਹੈ ਜੀ।
ਠੀਕ ਹੈ।
ਇਹਨਾਂ ਦਾ ਨਾਂ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ। ਕਿਹੜੇ ਪਿੰਡ ਤੋਂ ਜੀ?
ਮੇਰਾ ਪਿੰਡ ਮਾਹਲਾ ਕਲਾਂ ਜੀ, ਇਹਨਾਂ ਦਾ ਮੁੱਦਕੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ, ਵਪਾਰ ਲੱਗਾ।
ਤੇ ਵਪਾਰ ਰਾਏ ਦਾ ਕਾਰੋਬਾਰ? ਤੇ ਫੋਨ ਨੰਬਰ ਦਿਓ ਆਪਣਾ ਸਭ ਤੋਂ ਪਹਿਲਾਂ।
ਹਾਂ, ਅਠਾਨਵੇਂ ਸੱਤ ਛੱਬੀ ਅਠਾਈ ਪੰਜ ਉਣੰਜਾ ਜੀ।
ਠੀਕ ਹੈ ਜੀ। ਤੇ ਦੋ ਵਹਿੜਾਂ ਲੈ ਕੇ ਆਏ ਜੀ?
ਹਾਂਜੀ, ਦੋ ਵਾਰ।
ਠੀਕ ਹੈ ਜੀ। ਤੇ ਇਹ ਆਹ ਕਣਵਾ ਸੂਆਂ ਦੀ ਕਾਲੀ ਵਹਿੜ ਦੀ ਦਈਏ ਡਿਟੇਲ, ਦੋਗਲੇ ਪੰਚ ਜਿਹੜੀ ਆ ਗਈ ਨਾਲ ਕ੍ਰੋਸ।
ਹਾਂਜੀ
ਥਣ ਥੁਣ ਬਹੁਤ ਮੁੱਠੀ ਵਾਲਾ ਲੱਗਾ ਏ, ਸਾਹੀਵਾਲ ਦੇ ਕ੍ਰੋਸ ਆਂਗੇ। ਤੇ ਮੂੰਹ ਕੀ ਏ, ਚਾਰ ਦੰਦ ਦੱਸਣ ਦੇ ਜੇ?
ਹਾਂਜੀ।
ਠੀਕ ਆ। ਕਿੰਨੇ ਦਿਨਾਂ ਦੀ ਸੂਈ ਏ?
ਇਹਨੂੰ ਤਕਰੀਬਨ ਹੋ ਗਿਆ ਪੰਦਰਾਂ ਕੁ ਦਿਨ ਜੀ।
ਠੀਕ ਹੈ। ਦੁੱਧ ਕਿੰਨਾ ਹੋਊ ਹੁਣ ਮੌਕੇ ਦਾ?
ਦੁੱਧ ਇਸ ਟਾਈਮ ਇਹਦੇ ਥੱਲੇ ਹੈਗਾ ਜੀ ਤੇਰਾਂ ਕੁ ਕਿਲੋ।
ਤੇਰਾਂ ਕਿਲੋ। ਤੋਰ ਕੇ ਵਿਖਾਈਏ ਆਪਣੇ ਭੈਣ ਭਰਾਵਾਂ ਨੂੰ। ਲਓ ਬਈ ਵੀਰੋ, ਤੋਰ ਕੇ ਤੁਹਾਨੂੰ ਵਿਖਾਉਣੇ ਆ। ਤੇ ਸੋਹਣੀ ਆ, ਹਾਈਟ ਜ਼ਿਆਦਾ ਵੱਡੀ ਨਹੀਂ ਆ, ਮੀਡੀਅਮ ਸਾਈਜ਼ ਆ। ਪੰਦਰਾਂ ਦਿਨ ਦਾ ਸਮਾਂ ਜੋ ਸੂਈ ਨੂੰ ਹੋ ਗਿਆ। ਠੀਕ ਹੈ ਜੀ। ਬਾਰਾਂ ਤੇਰਾਂ ਕਿਲੋ ਦੁੱਧ ਖੁੱਲਾ ਬਾਈ ਕਹਿੰਦਾ ਹੋਊਗਾ। ਤੇ ਬੰਤਰ ਬੁੰਤਰ ਸੋਹਣੀ, ਥਾਂ ਦੀ ਸਪੇਸ, ਆਰਡਰ ਕੁਆਲਿਟੀ। ਲਾਇਓ ਜੀ, ਲਓ ਜੀ। ਇਹ ਸੋਹਣੀ ਹੈ ਜਿੰਨੇ ਵੀ ਹੈਗੇ। ਤੇ ਬਾਬਾ ਜੀ ਕੀ ਇਹਦਾ ਲੱਗਦੇ ਕਰਤਾ ਫਿਰ?
ਇਹਦਾ ਮੁੱਲ ਤਾਂ ਪੰਤਾਲੀ ਕਰਦੇ ਆ ਜੀ,
ਅੱਛਾ ਜੀ, ਜਮਾਂ ਲਾ ਕੇ ਸੁੱਟ ਸੁੱਟ ਦਈਏ,
ਤੇ ਅਠੱਤੀ ਹਜ਼ਾਰ ਦੀ ਦੇ ਦਿਆਂਗੇ।
ਹੋਰ ਕਰ ਦਈਏ ਕੋਈ?
ਅਠੱਤੀ ਚੋਂ ਮਾਨਤਾਨ ਹੋ ਜਾਊਗਾ ਜੀ।
ਤਿੰਨ ਹੀ ਛੱਡ ਦਈਏ, ਪੈਂਤੀ ਦੀ ਦੇ ਦਈਏ।
ਹਾਂਜੀ, ਨਹੀਂ ਬੜਾ ਘਾਟਾ ਪਊਗਾ ਜੀ।
ਕੋਈ ਨਹੀਂ, ਕਿਸੇ ਨੇ ਵੇਚਣੀ ਹੁੰਦੀ, ਵਿਚਾਉਣੀ ਹੁੰਦੀ ਏ।
ਹਾਂਜੀ,
ਕਿਸੇ ਨੇ ਕੋਈ ਵੇਚਣੀ ਵਿਚਾਉਣੀ ਹੁੰਦੀ, ਦੋ ਰੁਪਈਏ ਲੈਣੇ ਹੁੰਦੇ ਆ।
ਹਾਂ, ਪੰਜ ਕੁ ਸੌ ਕਰ ਦਾਂਗੇ ਮਾਨ ਵਿੱਚ।
ਅਠੱਤੀ ਚੋਂ ਸਾਢੇ ਸੈਂਤੀ।
ਹਾਂ, ਇਹ ਨਾਲ ਦੇ ਸਿੰਘ ਦੀ ਹੈ ਜੀ।
ਠੀਕ ਆ, ਚਲੋ ਕੋਈ ਨਹੀਂ, ਜਿੰਨਾ ਵੀ ਹੋਇਆ ਮੌਕੇ ਤੇ ਕਰ ਦਿਓ।
ਹਾਂਜੀ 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 ਹਾਂਜੀ।
ਤੇ ਦੂਜੀ ਵੀ ਸੂਈ ਨਾਲ, ਇਹਦਾ ਕਿੰਨਵਾਂ ਸੂਆ ਤੇ ਕੀ ਦੁੱਧ ਵਾਰ ਆ?
ਇਹ ਇਹ ਦੂਜਾ ਸੂਆ ਜੀ ਆਪਣਾ, ਮਗਰ ਵੱਛੀ ਇਹਦੇ।
ਠੀਕ ਹੈ। ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਹੋ ਗਏ ਜੀ ਬਾਈ ਤੇਈ ਦਿਨ।
ਬਾਈ ਤੇਈ ਦਿਨ। ਵੱਛੀ।
ਹਾਂਜੀ, ਵੱਛੀ ਮੈਂ
ਤੇ ਦੁੱਧ ਹਾਜ਼ਰ ਮੌਕੇ ਦਾ ਕਿੰਨਾ ਜੀ?
ਇਸ ਟਾਈਮ ਇਹਦੇ ਥੱਲੇ ਨੈਟ ਸੋਲਾਂ ਲੀਟਰ ਹੈ ਜੀ।
ਖੋਲ ਕੇ ਤੋਰ ਕੇ ਵਿਖਾਈਏ। ਸੋਲਾਂ ਕਿਲੋ ਮੌਕੇ ਦਾ ਦੁੱਧ ਤਿਆਰ ਆ। ਥਣ ਤੇ ਕੇਲੇ ਛੱਲੀ ਵਾਲੇ ਕੰਮ ਬਣਿਆ ਪਿਆ, ਬਹੁਤ ਹੀ ਲੰਮੇ ਆ। ਠੀਕ ਆ ਜੀ।
ਤੇ ਸੋਹਣੀ ਆ। ਠੀਕ ਆ ਜੀ, ਆਰਡਰ ਕੁਆਲਿਟੀ ਵੀ ਸੋਹਣੀ ਲੱਗੀ ਕਰਮਾਲੀ ਨੂੰ। ਸੂਆ ਕਿੰਨਵਾਂ? ਤੀਜਾ?
ਦੂਜਾ ਜੀ।
ਦੂਜਾ ਸੂਆ, ਠੀਕ ਹੈ, ਦੂਜਾ ਸੂਆ। ਕਰਾਓ ਸੰਗ ਆ ਬਈ, ਲਾਇਓ ਜੀ ਲਾਇਓ। ਕਰਾਓ ਸੰਗ ਦੇ ਵਿੱਚ ਆ, ਥਣ ਥੁਣ ਬਹੁਤ ਸੋਹਣਾ ਲੱਗਾ। ਤੇ ਇਹਦਾ ਵੀਰ ਜੀ ਕੀ ਲੈ ਦੇ ਬਾਬਾ ਜੀ ਕਰ ਲੈਣਾ ਆਪਾਂ?
ਇਹਦਾ ਮੁੱਲ ਸੱਠ ਹਜ਼ਾਰ ਕਰਦੇ ਜੀ।
ਕਿੰਨੇ ਦੇ ਦੇਣੀ ਆਪਾਂ?
ਹਾਂਜੀ,
ਕਿੰਨਾ ਛੱਡ ਦੇਣਾ?
ਕਰ ਦਿਆਂਗੇ ਮਾਨਤਾਨ,
ਕਿੰਨਾ ਫਿਰ ਵੀ ਪਤਾ ਲੱਗੇ?
ਬਵੰਜਾ ਹਜ਼ਾਰ ਦੇ ਦਿਆਂਗੇ।
ਬਵੰਜਾ ਹਜ਼ਾਰ ਹੀ ਦੇ ਦਾਂਗੇ, ਪੂਰੇ ਪੰਜਾਹ ਹੀ ਦੇ ਦਈਏ ਤੇ ਬਵੰਜਾ ਦਾ ਫਿਰ ਛੱਡ ਕੇ ਪੰਜਾਹ ਹਜ਼ਾਰ ਦੇ ਵਿੱਚ ਲਾਇਆ ਤੇ ਵੱਛੀ ਮਗਰ।
ਹਾਂਜੀ, ਤਾਂ ਪੰਜਾਹ ਦੀ ਦੇ ਦੇ।
ਮਿੱਤਰੋ, ਨਰਕ ਦੇ ਪਰਖ ਕਰਕੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਓ। ਦੋ ਪਸ਼ੂ ਆ। ਕਨੈਕਟ ਨੰਬਰ ਬਾਈ ਦਾ ਦਿੱਤਾ ਹੋਊਗਾ, ਬਾਕੀ ਐਡਰੈਸ ਸਾਰਾ ਕੁਝ ਦੱਸਿਆ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।